ਹਿਰਦੇ ਕਪਟ ਮੁਖ ਗਿਆਨੀ, ਝੂਠੇ ਕਹਾ ਬਿਲੋਵਸ ਪਾਣੀ।
ਦੇਖੋ, ਹਿਰਦੇ ਕਪਟ ਹੈ, ਮੁਖ ਤੋਂ ਗਿਆਨ ਕਰਦੇ ਲੋਕ ਕਰਦੇ ਹੀ ਰਹਿੰਦੇ ਸੀ, ਹੁਣ ਵੀ ਕਰਦੇ ਨੇ। ਇਹ ਜ਼ਿਆਦਾ ਗਿਆਨ ਕੌਣ ਕਰਦੇ ਸੀ? ਪੰਡਤ ਘੱਟ ਕਰਦਾ ਸੀ, ਪੰਡਤ ਨਹੀਂ ਸੀ ਕਰਦਾ ਸੀ, ਐ ਸੰਤ ਕਰਦੇ ਸੀ। ਇਹਨਾਂ ਦੇ ਡੇਰੇ ਵਗੈਰਾ ਸੀਗੇ ਬਣੇ ਹੋਏ। ਮੁਖੋਂ ਗਿਆਨ ਕਰਦੇ ਨੇ, ਹਿਰਦੇ 'ਚ ਕਪਟ ਹੈ। ਉਹ ਪੰਡਤ ਤਾਂ ਸਿਰਫ ਰਸਮਾਂ ਹੀ ਕਰਦਾ ਸੀ, ਜਿਹੜੀਆਂ ਰਸਮਾਂ ਹੁੰਦੀਆਂ ਨਾ ਆਪਣੀਆਂ ਜੰਮੇ ਮਰੇ ਦੀਆਂ, ਵਿਆਹ ਸ਼ਾਦੀਆਂ ਦੀਆਂ, ਉਹ ਰਸਮਾਂ ਹੀ ਪੂਰੀਆਂ ਕਰਦਾ ਸੀ ਪੰਡਤ ਤਾਂ। ਫੁੱਲ ਚਲੇ ਗਏ ਲੈਣ, ਫੁੱਲਾਂ ਦੇ ਨਾਲ ਚਲਿਆ ਗਿਆ, ਕਿਰਿਆ ਕਰਮ ਕਰਾਤਾ, ਜੰਮੇ ਮਰੇ ਦਾ ਜਿਵੇਂ ਕਰਦੇ ਨੇ ਗ੍ਰੰਥੀ। ਹੁਣ ਇਹ ਕੰਮ ਲੱਗਿਆ ਹੋਇਆ ਸੀ। ਗਿਆਨ ਕਰਾਉਣ ਨੂੰ ਸੰਤ ਸੀ, ਉਹਨਾਂ ਦੇ ਬਕਾਇਦਾ ਆਸ਼ਰਮ ਡੇਰੇ ਬਣੇ ਹੋਏ ਸੀ। ਹਿਰਦੇ ਕਪਟ,
ਮੁਖ ਗਿਆਨੀ,
ਜਿਹੜੇ ਤਪ ਕਰਨ ਵਾਲੇ ਨੇ, ਮੁਖ ਗਿਆਨੀ ਮੂੰਹ ਦਾ ਗਿਆਨ ਕਰਾਉਂਦਾ ਤਾਂ ਹਿਰਦੇ 'ਚ ਕਪਟ।
ਝੂਠੇ ਕਹਾ ਬਿਲੋਵਸ ਪਾਣੀ।
ਉਹ ਝੂਠੇ ਪਾਣੀ ਰਿੜਕਦੇ ਨੇ, ਗਿਆਨ ਉਹਨਾਂ ਕੋਲ ਹੋ ਹੀ ਨਹੀਂ ਸਕਦਾ। ਜੇ ਹਿਰਦੇ 'ਚ ਕਪਟ ਹੈ, ਗਿਆਨਵਾਨ ਹੁੰਦਾ ਹੀ ਨਹੀਂ। ਉਹ ਪਾਣੀ ਰਿੜਕਦਾ, ਪਾਣੀ ਆਹੀ ਗੱਲਾਂ ਸੁਣਾਈ ਜਾਂਦਾ। ਪਾਣੀ ਰਿੜਕਣਾ ਕੀ ਹੈ? ਇਤਿਹਾਸ ਸੁਣਾਈ ਜਾਂਦਾ, ਇਤਿਹਾਸ ਪਾਣੀ ਰਿੜਕਣਾ, ਇਤਿਹਾਸ ਸੁਣਾਉਣਾ ਪਾਣੀ ਰਿੜਕਣਾ। ਝੂਠੇ ਝੂਠਾ ਪਾਣੀ, ਪਾਣੀ ਵੀ ਝੂਠਾ, ਪਾਣੀ ਵੀ ਸੱਚਾ ਨਹੀਂ। ਦੇਖੋ, ਪਾਣੀ ਦੋ ਪ੍ਰਕਾਰ ਦਾ, ਇੱਕ ਸੱਚਾ ਇੱਕ ਝੂਠਾ। ਜਿਹੜਾ ਸਾਰੰਗ ਪਾਣੀ ਹੈ, ਸਾਰੰਗ ਦੇ ਨਾਲ ਪਾਣੀ ਉਹ ਸੱਚਾ ਪਾਣੀ ਹੈ। ਕਹੋ ਕਬੀਰ ਭਾਈ ਸਾਰੰਗ ਪਾਣੀ, ਉਹ ਵੀ ਪਾਣੀ ਹੈ। ਰਾਮ ਉਦਕ ਹੈ, ਉਹ ਵੀ ਰਾਮ ਉਦਕ ਹੈ, ਉਹ ਨਾਮ ਵਰਤਾ ਜਿਹੜਾ, ਉਹ ਵੀ ਪਾਣੀ ਹੈ। ਉਹ ਤੋਂ ਵੀ ਜਨ ਪਦਾਰਥ ਮਿਲਦਾ, ਉਹ ਨਿਰਾਕਾਰੀ ਪਾਣੀ ਹੈ। ਇਹ ਜਿਹੜਾ ਪਾਣੀ ਸੰਸਾਰ ਹੈ, ਇਹ ਸਰੀਰ ਵਾਸਤੇ ਪਾਣੀ ਹੈ, ਪਾਣੀ ਦਾ ਬੁਲਬੁਲਾ ਸਰੀਰ ਹੈ। ਜਲ ਤੇ ਤ੍ਰਿਭੁਵਨ ਸਾਜਿਆ, ਇਹ ਪਾਣੀ ਦੇ ਸੰਸਾਰ ਬਣਿਆ ਹੋਇਆ, ਉਹਦੇ ਨਿਰਾਕਾਰ ਬਣਿਆ ਹੋਇਆ। ਇਹ ਪਾਣੀ ਰਿੜਕਣਾ, ਉਹਨੂੰ ਪਾਣੀ ਨਹੀਂ, ਉਹਨੂੰ ਫਿਰ ਦੁੱਧ ਕਿਹਾ ਹੋਇਆ। ਜੇ ਉਹਨੂੰ ਰਿੜਕਣਾ ਫਿਰ ਉਹ ਦੁੱਧ ਹੈ, ਪਾਣੀ ਨਹੀਂ ਹੈ। ਉਹਦਾ ਗਿਆਨ ਦੁੱਧ ਚ ਹੁੰਦਾ, ਪਾਣੀ ਚ ਨਹੀਂ ਹੁੰਦਾ। ਇਹਨਾਂ ਨੇ ਸਮੁੰਦਰ ਰਿੜਕੇ ਨੇ, ਪਾਣੀ ਰਿੜਕੇ, ਚੌਦਾਂ ਰਤਨ ਨਹੀਂ ਕੱਢੇ, ਤੇ ਪਾਣੀ ਉਹ ਰਿੜਕੇ, ਹੋਰ ਕੀ ਰਿੜਕੇ ਇਹਨਾਂ ਨੇ? ਝੂਠੇ ਕਹਾਂ ਬਲੋਵਸ ਪਾਣੀ।
ਕਾਇਆ ਮਾਂਜਸ ਕੌਣ ਗੁਣਾ, ਜੋ ਘਟ ਭੀਤਰ ਹੈ ਮਲਣਾ।
ਜੇ ਹਿਰਦੇ ਵਿੱਚ ਮਲੀਨਤਾ ਹੈ, ਕਪਟ ਹੈ, ਤਾਂ ਜਿਹੜੀ ਸਰੀਰ ਬਾਹਰਲੇ ਨੂੰ ਕਾਇਆ ਨੂੰ ਮਾਂਜੀ ਜਾਣਾ, ਪਿੰਡਾ ਧੋਈ ਜਾਣਾ ਤੀਰਥਾਂ ਤੇ ਜਾ ਕੇ, ਦਾ ਕੀ ਫਾਇਦਾ ਹੋਊਗਾ?
ਪਿੰਡਾ ਧੋਣਾ ਕੋਈ ਫਾਇਦਾ ਨਹੀਂ ਹੋਣਾ ਜੇ ਹਿਰਦੇ 'ਚ ਕਪਟ ਹੈ। ਹਿਰਦਾ ਸਾਫ਼ ਕਰੋ।
ਲੌਕੀ ਅਠਸਠ ਤੀਰਥ ਨਹਾਈ, ਕੌਰਾਪਨ ਤਉ ਨਾ ਜਾਈ।
ਲੌਕੀ ਹੁੰਦੀ ਹੈ ਅੱਲ, ਜਿਹੜੀ ਹੁੰਦੀ ਹੈ ਨਾ ਕੱਦੂ ਦੀ ਲੰਬੀ ਲੌਕੀ ਕਹਿੰਦੇ ਨੇ ਉਧਰ ਜਿੱਥੇ ਕਬੀਰ ਹੈ ਉਹਦਾ ਲੌਕੀ ਕਹਿੰਦੇ ਨੇ।
ਲੌਕੀ
ਲੰਮਾ ਕੱਦੂ ਹੁੰਦਾ ਨਾ ਅੱਲ,
ਹੂੰ ਗੱਲ
ਜਿਹਨੂੰ ਅਸੀਂ ਕਹਿੰਦੇ ਪੰਜਾਬੀ ਚ ਲੌਕੀ ਕਹਿੰਦੇ ਨੇ। ਲੌਕੀ ਕੌੜੀ ਵੀ ਹੁੰਦੀ ਹੈ ਕੋਈ ਕੋਈ। ਜੇ ਕਹਿੰਦੇ ਲੌਕੀ ਕੌੜੀ ਨਿਕਲ ਜਾਵੇ, ਕੌੜੀ ਤਾਂ ਅੰਦਰੋਂ ਹੁੰਦੀ ਹੈ, ਬਾਹਰੋਂ ਨਹੀਂ ਕੌੜੀ ਹੁੰਦੀ। ਉਹ ਸਾਬਤ ਨੂੰ ਜੀਭ ਲਾ ਕੇ ਦੇਖੋ, ਬਿਲਕੁਲ ਪਤਾ ਨਹੀਂ ਲੱਗਦਾ ਦੂਈ ਦਾ ਦੂਈ ਦਾ, ਅੰਦਰੋਂ ਕੱਟੋ ਕੌੜੀ ਹੁੰਦੀ ਹੈ। ਜੇ ਕਹਿੰਦੇ ਠਾੜ ਤੀਰਥਾਂ ਦੇ ਉਹ ਲੌਕੀ ਨੂੰ ਕੌੜੀ ਨੂੰ ਲਿਜਾ ਕੇ ਨਲਾ ਦੇਵੇ, ਧੋਇਆ ਵੇ, ਕਿ ਉਹ ਕੌੜਾਪਣ ਚਲੇ ਜਾਊ ਉਹਦਾ?
ਕੌੜਾ ਕੌੜਾ ਬੰਦ ਹੋਣਾ ਜੀ।
ਕੌੜਾਪਣ ਚਲੇ ਜਾਊ? ਕਹਿੰਦੇ ਨਹੀਂ ਜਾਂਦਾ। ਤੇ ਤੁਹਾਡਾ ਕਿਵੇਂ ਚਲੇ ਜਾਊਗਾ ਮਨ ਅੰਦਰ? ਉਹਦੇ ਕੌੜਾਪਣ ਅੰਦਰ ਹੈ ਨਾ, ਬਾਹਰ ਜੇ ਬਾਹਰ ਹੁੰਦਾ ਬਾਹਰ ਧੋਤਾ ਜਾਂਦਾ। ਇਵੇਂ ਤੁਹਾਡੇ ਅੰਦਰ ਹੈ ਕਪਟ, ਗਿਆਨ ਬਾਹਰ ਮੁਖ ਚ ਹੈ। ਬਾਹਰਲੇ ਗਿਆਨ ਨਾਲ ਅੰਦਰਲਾ ਕਪਟ ਨਹੀਂ ਧੋ ਹੁੰਦਾ। ਗਿਆਨ ਚ ਕਪਟ ਹੈ ਇਹ ਪ੍ਰਮਾਣ ਦੇ ਦੇ ਕੌੜਾ ਪਾਣੀ ਉਹਦਾ ਜਾਂਦਾ, ਜੇ ਉਹਦਾ ਨਹੀਂ ਜਾਂਦਾ ਤੁਹਾਡਾ ਕਿਵੇਂ ਚਲੇ ਜਾਊਗਾ? ਹਾਂਜੀ।
ਕਹੀ ਕਬੀਰ ਵਿਚਾਰੀ, ਭਵ ਸਾਗਰ ਤਾਰ ਮੁਰਾਰੀ।
ਕਹੀ ਕਬੀਰ ਵਿਚਾਰੀ, ਕਬੀਰ ਨੇ ਵਿਚਾਰ ਕੇ ਗੱਲ ਕਹੀ ਹੈ। ਇਹ ਮੁਰਾਰੀ ਮੈਨੂੰ ਤਾਂ ਭਵ ਸਾਗਰ ਤਾਰੇ ਨੂੰ ਰਹਿਣ ਦੇ ਜੀ। ਇਹਨਾਂ ਨੇ ਨਹੀਂ ਆਪਣੇ ਕੜੱਤਣ ਛੱਡਣੀ, ਇਹਨਾਂ ਇਹ ਕੜੱਤਣ ਵੀ ਰੱਖਣੀ ਇਹਨਾਂ ਨੇ, ਪ੍ਰਚਾਰ ਵੀ ਕਰਨਾ। ਇਹ ਤਾਂ ਪੇਸ਼ਾਵਰ ਨੇ ਆਦਮੀ, ਧੰਦਾ ਇਹਨਾਂ ਦਾ ਤਾਂ।